ਸੀਰੀਆ ਵਰਗੇ ਮੁਲਕ ਜੋ ਮੌਤ ਦੇ ਮੂੰਹੋਂ ਨਿਕਲ ਕੇ ਵਾਪਸ ਸਾਈ ਜ਼ਿਲ੍ਹਾ ਮੋਕਦ ਦੀ ਰਹਿਣ ਵਾਲੀ ਲੜਕੀ ਨੇ ਆਪਣੀ ਹੱਡ ਪੀਤੀ ਸੁਣਾਉਂਦਿਆਂ ਹੋਇਆ ਦੱਸਿਆ ਕਿ ਕਿਵੇਂ ਏਜੰਟਾਂ ਨੇ ਧੋਖੇ ਦੇ ਨਾਲ ਕੁਝ ਪੈਸਿਆਂ ਦੇ ਲਾਲਚ ਵਿੱਚ ਉਸ ਨੂੰ ਸੀਰੀਆ ਵਰਗੇ ਮੁਲਕ ਦੇ ਵਿੱਚ ਫਸਾ ਦਿੱਤਾ ਸੀ ਪਿਛਲੇ 2 ਮਹੀਨਿਆਂ ਤੋਂ ਉਥੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਤੋਂ ਬਾਅਦ ਪਰਿਵਾਰ ਸਮੇਤ ਨਿਰਮਲ ਆਪਣੇ ਘਰ ਪਹੁੰਚੀ ਹੈ اس لڑکی نے راج سبا ممبر سنت بلبیر سنگھ دا ਧੰਨਵਾਦ ਕੀਤਾ ਹੈ اس موقع ਉਤੇ ਗੱਲਬਾਤ ਕਰਦਿਆਂ ਹੋਇਆ ਪੀੜਤਾ ਨੇ ਆਪਣੇ ਨਾਲ ਬੀਤੀ ਹੜ੍ਹ ਬੀਤੀ ਨੂੰ ਬਿਆਨ ਕੀਤਾ ਹੈ ਉੱਥੇ ਇਸ موقع ਉਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿਚੀਵਾਲ ਨੇ ਦੱਸਿਆ ਕਿ ایجنਟਾ ਵੱਲੋਂ ਲਗਾਤਾਰ ਗਰੀਬ ਵਰਗ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਐਜੰਟਾ ਵੱਲੋਂ ਇਹਨਾਂ ਦੀ ਅਨਪੜਤਾ ਅਤੇ ਗਰੀਬੀ ਦਾ ਫਾਇਦਾ ਚੁੱਕ ਕੇ ਲਗਾਤਾਰ ਉਹਨਾਂ ਨਾਲ ਅਨਮਨੁੱਖੀ ਵਿਵਹਾਰ ਕੀਤਾ ਜਾ ਰਿਹਾ। ਕਿਤਾ ਇਥੋਂ ਗਈ ਸੀ ਕਿ ਕਿਹੜੇ ਵਿਸ਼ੇ ਦੇ ਕੀ ਕੰਮ ਦੀ ਗੱਲ ਹੈ? ਮੈਂ ਜੀ ਟੂਰਿਸਟ ਵੀਜ਼ੇ ਤੇ ਗਈ ਸੀਗੀ 1 ਮਹੀਨੇ ਦਾ ਵੀਜ਼ਾ ਦਿੱਤਾ ਸੀ ਮੈਨੂੰ ਉਹਨਾਂ ਨੇ। ਕਿਹੜੀ ਕੰਟਰੀ ਜਾਣਾ ਸੀ? ਮੈਂ ਅੰਡਵੇਈ ਲਈ ਗਈ ਸੀਗੀ। ਹਾਂਜੀ ਸੂਨਿਆ ਨਾਮ ਦੇ ਐਜੰਟਾ ਜਿੰਨਾਂ ਕੋਲੇ ਗਈ ਸੀ ਕਿ ਮੈਂ। ਹਾਂਜੀ ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ। ਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੇਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ। ਕਿ ਮੇਨ ਨਨਨੇ ਮੇਰਾ ਆਈ ਨਿਗਾਤਾ ਜਦ ਮੇਰਾ 25 ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ ਜਾਨੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਿਆ ਸ ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ ਤੇ ਮੈਂ ਆਪਣੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਜਿਦੇਓ ਸਨ ਇੰਡੀਆ ਵਾਪਸ ਹੀ ਬਣਾਉਣਾ ਗਾਂ ਨਹੀਂ ਭੇਜਣਾ ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ ਉਹ ਕਹਿੰਦੇ ਵੀ ਤੁਸੀਂ 2 ਲੱਖ ਰੁਪਇਆ ਦੋ ਸੀ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ। ਫਿਰ ਉਹਦੂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਤਾ ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ। ਉਹਨਾਂ ਨੇ ਆਨਲਾਈਨ ਹੀ ਕਰਵਾਤਾ ਸਾਡਾ ਟਿਕਟ ਵੀਜ਼ਾ ਵੀ ਜਣੀ ਕਿ ਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ। ਮੈਨੂੰ ਸਾਰਾ ਕੁਝ ਮੂਰਵ ਵਗੈਰਾ ਆਪ ਲਵਾ ਕੇ ਐਸੀਗੇ 에ਅਰਪੋਰਟ ਤੇ ਨਾਲ ਗਏ ਸੀ ਉਹ। ਬਾਬਾ ਜੀ ਦੇ ਸੰਪਰਕੇ ਤੋਂ ਹੀ ਕਿਵੇਂ ਆਏ? ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੁਗਜਲੇ ਦੇ ਵਿੱਚ ਮੁਗਜਲੇ ਨਹੀਂ ਆ ਮੈਂ ਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆ ਸੀ ਮੇਰੀ ਫੈਮਿਲੀ ਨੂੰ ਫਿਰ ਬਾਬਾ ਜੀ ਨੇ ਸੰਪਰਕ ਹੋਇਆ ਮੇਰੀ ਫੈਮਿਲੀ ਦਾ ਸੀਰੀਅਲ ਚੋਂ ਖਲਾਸਾ ਰੂ ਪਤਾ ਪਰ ਉੱਥੇ ਤੁਹਾਨੂੰ ਕੀ ਸਮੱਸਿਆ ਆ ਦੇ ਰਹੀਆਂ ਸੀਰੀਅਲ ਚ ਸਮੱਸਿਆ ਜੀ ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ ਅਸੀਂ ਉੱਥੇ 26 ਤਰੀਕ ਨੂੰ ਗਏ ਆ 27 ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਆ 28 ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ ਸੀਗਾ ਔਰ ਉੱਥੇ ਜਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਏਜੰਸੀ ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ ਪੂਰੀ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖਲਾ ਪਿਆ ਉੱਥੇ ਛੱਡ ਕੇ ਉਹਦੇ ਉੱਤੇ ਅਸਲੇ ਵਗੈਰੇ ਪਏ ਸੀ ਜਾਨੀ ਕਿ ਫੋਨ ਮੈਨੂੰ ਦਿੱਤਾ ਸੀ ਪਰ ਮੈਂ ਵੀਡੀਓ ਵੀ ਪਾਈ ਆ ਆਪਣੀ ਫੈਮਿਲੀ ਨੂੰ ਸਾਰੀਆਂ ਬਣਾ ਕੇ ਉੱਥੇ ਇਕੱਲੇ ਅਸਲੇ ਸੀ ਇਕੱਲੀ ਮੈਂ ਹੀ ਸੀਗੀ ਹੋਰ ਨਹੀਂ ਸੀਗਾ ਕੋਈ ਵੀ ਤੇ ਨਾ ਕੋ ਉੱਥੇ ਖਾਣ ਪੀਣ ਨੂੰ ਕੁਝ ਵੀ ਨਹੀਂ ਸੀਗਾ ਫਿਰ ਸਵੇਰ ਨੂੰ ਮੈਨੂੰ 9 ਵਜੇ ਉੱਥੋਂ ਲੈ ਆਉਂਦੇ ਸੀਗੇ ਨਹੀਂ ਕੀਤਾ ਹੁੰਦੇ ਤੇ ਪਿੰਟ ਹੋਈ ਉੱਥੇ ਨਹੀਂ ਸੀ ਖਾਣੇ ਕਰਾ ਦਿੰਦੇ ਸੀ ਖਾਣਾ ਵਗੈਰਾ ਹਾਂਜੀ ਇੱਕ ਟਾਈਮ ਦਿੰਦੇ ਸੀ ਰਾਤ ਦੇ ਟਾਈਮਾਂ ਸਿਰਫ ਇੱਕ ਟਾਈਮ ਸੌਂਗੀ ਕਰਦੇ ਸੀ ਹਾਂਜੀ ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ ਜਦ ਸੁਬਾਹ ਉੱਠਦੇ ਸੀ 5 ਵਜੇ ਵੀ ਕੰਮ ਕਰਦੀ ਸੀ ਸਾਰੀ ਦਿਣੀ ਤੇ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ 4:00 ਵਜੇ ਉਦੋਂ ਖਾਣਾ ਦਿੰਦੇ ਸੀ ਹਾਂਜੀ ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਕੋਲ ਉੱਥੇ ਆਫਿਸ ਵਿੱਚ 10 ਕੁੜੀਆਂ ਹੋਰ ਬੈਠੀਆਂ ਸੀ ਯਾਰ ਜੀ ਇਹ ਆਵਦੀਆਂ ਤਾਂ ਤਿੰਨ ਹੀ ਸੀ ਸਰ ਹਾਂਜੀ ਜਿਹੜੇ ਪੰਜਾਬ ਦੀ ਕੁੜੀਆਂ ਮੁੰਡੇ ਯਾਦਿਆ ਉਦਿਸ਼ਾ ਦੇ ਗੈਟਨੂਡ ਢੰਗ ਨਾਲ ਉਹ ਮੈਂ ਕੁਝ ਕਹਿਣਾ ਚਾਹੁੰਦਾ ਹਾਂਜੀ ਮੈਂ ਇਹ ਬੇਨਤੀ ਕਰਦੀ ਆਂ ਵੀ ਜੈਂਟਾ ਦੇ ਥਰੂ ਨਾ ਜਾਓ ਵੀ ਬੱਚਾ ਕਹਿ ਕੇ ਕਿਤੇ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ ਮੁੜ ਕੇ ਪੈਸਾ ਨਹੀਂ ਮੰਗ ਕਰਦੇ ਆ ਫਿਰ ਦਿੰਦੇ ਨਹੀਂਗੇ ਫਿਰ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਉੱਥੇ ਭੇਜਦੇ ਆ ਤੇ ਬਹੁਤ ਤੁਹਾਨੂੰ ਵਾਪਸ ਵੀ ਗਾਇਆ ਬਾਬਾ ਜੀ ਦਾ ਕਹਿੰਦਾ ਜਲੋ ਬਾਬਾ ਜੀ ਨੂੰ ਕੁਛ ਹਾਂਜੀ ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਮੈਨੂੰ ਮੇਰੇ ਬੱਚਾ ਚ પાਪਸ ਭੇਜ ਜਾਗਾ ਬੜੀ ਦਰਦ ਕਹਾਣੀ ਐ ਇਸ ਬੱਚੀ ਦੀ ਕਿ ਕਿ ਤਕਰੀਬਨ 25 ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਜੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ ਦੁਬਈ ਤੋਂ ਇਹਨਾਂ ਨੇ ਕਿ ਜਿਹੜਾ ਹੈਗਾ ਕਿਸੇ ਨੂੰ ਕਹਿ ਕੇ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ 400 ਮੀਟੀ ਡਾਲਰ ਇਹ ਵਾਂਗ 170000 ਗਰੀਬ ਦੇ ਕੋਲੋਂ ਲੈ ਵੀ ਲਿਆ ਦੋ ਬੱਚੇ ਆ ਉਹਨਾਂ ਆਪਣੇ ਜੋ ਕੁਝ ਸੀਗਾ ਥੋੜਾ ਬਦਦਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜਵੇ ਬੱਚਿਆਂ ਨੂੰ ਅਸੀਂ ਪੜਾ ਲਈਏ ਤੋ ਕਿ ਬਰ ਬੰਦਾ ਫੈਸਲਾ ਇਹੋ ਜਿਹਾ ਲੈ ਲੀਂਦਾ ਸਾਡੇ ਸਾਡੇ ਏਜੰਟ ਐ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ 400 ਡਾਲਰ ਮਹੀਨੇ ਦੇ 400 ਡਾਲਰ ਅਗਲਾ ਚੋਜਦਾ ਵੀ ਮੈਨੂੰ 35-40 ਹਜ਼ਾਰ ਰੁਪਈਆ ਮਿਲ ਜੂਗਾ ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੂ ਪਰ ਇਹ ਸਾਰੇ ਕਰਦੇ ਚੀਟਿੰਗ ਅੱਗੇ ਜਾ ਕੇ ਕਿੱਥੇ ਵੇਚਦੇ ਆ ਕੀ ਹੁੰਦਾ ਜੋ ਦਰਦ ਖਾਣੀਆਂ ਜੋ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦੱਸਿਆ ਕਿਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ ਸੀਓ ਮੈਸੀ ਨੂੰ ਕੈਂਦੀ ਕੀਤੀ ਤਕਰੀਬਨ 25 ਦੇ ਦਿਨ ਪਹਿਲਾ ਜਿਹੜੇ ਦੇ ਵਿੱਚ ਲੜਕੀ ਵਾਪਸ ਕਰਿਆਗੀ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ ਸਭ ਤੋਂ ਬਾਅਦ ਧੰਨਵਾਦ ਦਾ ਗੁਰਨਾਨਨ ਪਾਸ਼ਾ ਜੀ ਦੇ ਧਰਤੀਦਾਰ ਉਹਦੇ ਚਰਨਾ ਦਾ ਕਿ ਉਹਨਾਂ ਨੇ ਕਿਰਪਾ ਕੀਤੀ ਇਹ ਪਰਿਵਾਰ ਕੋ ਵਾਪਸ ਆਈ ਇਹ ਪਰਿਵਾਰ ਵਿੱਚ ਉਹਨਾਂ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਤੇ ਦੂਸਰਾ ਦੇ ਵਿੱਚ ਅਸੀਂ ਇਹ ਐਮਬੈਸੀ ਦਾ ਵੀ ਬਹੁਤ-ਬਹੁਤ ਭਾਰਤੀ ਐਮਬੈਸੀ ਦਾ ਧੰਨਵਾਦ ਕਰਦੇ ਜਿੰਨੇ ਵੀ ਉੱਥੇ ਅਧਿਕਾਰੀ ਆ ਸੋ ਉਹਨਾਂ ਨੇ ਉਹ ਗੱਲ ਨੂੰ ਸੁਣਿਆ ਇਹਦੀ ਹੈਲਪ ਕੀਤੀ ਵਾਪਸ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅਰਵਿੰਦ ਸ਼ਰਮਾ ਨਾਮ ਦਾ ਕੋਈ ਹੈ ਉੱਥੇ ਅਫੀਸਰ ਆਸੀਂ ਉਹਦਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਲੈਟਰ ਭੇਜਾਂਗੇ ਕਿਉਂਕਿ ਇੱਕ ਕਿਸੇ ਗੁੰਮਰਾਹ ਹੋ ਕੇ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ ਉਹ ਵੀ ਸੀਰੀਅਰ ਵਰਗੇ ملک ਵਿੱਚ ਚੱਲ ਜਾਣਾ ਜਿੱਥੇ ਜਾ ਕੇ ਸੀ ਕੋਈ ਜ਼ਿਆਦਾ ਹਾਲਾਤ ਉੱਥੇ ਨਾਰਮਲ ਨਹੀਂ ਪੈਸੋ ਉਹਦਾ ਗੁਰੂ ਮਹਾਸਾਹਿਬੇ ਕਰ ਪਹੁੰਚੀਏ ਧੰਨਵਾਦ ਕਰਦੇ ਆ ਗੁਰੂ ਪਾਤਸ਼ਾਹ ਦੇ ਚਰਨਾ ਚ ਅਰਦਾਸ ਕਰਦੇ ਆ ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟਰੈਵਲ ਏਜੰਟਾ ਇਹਨਾਂ ਦੇ ਟਾਈ ਨਾ ਚੜੂ ਇਹ ਆਪਣੇ ਪੈਸੇ ਲੈ ਲੈਂਦੇ ਆ ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ 7000 ਅਮਰੀਕੀ ਡਾਲਰ ਦਿਓਗੇ ਇਹ ਤਾਂ ਤੁਹਾਨੂੰ ਇਸੀ ਵਾਪਸ ਭੇਜਣਾ ਤੋਏ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਿਆਂ ਦਿੱਤਿਆਂ ਤੋਂ ਇਹ ਘਰ ਵਾਪਸ ਆਈ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਇਹੋ ਜੀ ਆਪਤ ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਓ ਜਿਹੜੀ ਹਾਲਤ ਇਹਨਾਂ ਨੇ ਇਹਨੇ ਉੱਥੇ ਲੜਕੀ ਨੇ ਦੇਖੀਏ ਤਾਂ ਤੁਹਾਨੂੰ ਦੱਸ ਸਕਦੀ ਐ ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ ਸਾਡੇ ਮਾਪੇ ਵਾਸਤੇ ਕੋੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਐ ਮਿਹਰ ਕੀਤੀ ਐ ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ ਬਾਹਰ ਜ਼ਰੂਰ ਜਾਓ ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਇਹ ਵੀਰ ਸਾਨੂੰ ਇਹ ਵੀ ਕਹਿ ਦਿੰਦੇ ਅਸੀਂ ਪਾਸ ਪੈਸੇ ਵੀ ਕੋਲੋਂ ਲਾ ਦਾਂਗੇ ਇਹਨਾਂ ਦਾ ਸਭ ਤੋਂ ਜ਼ਿਆਦਾ ਗਰੀਬ ਉਹਨਾਂ ਲੋਕਾਂ ਤੇ ਕਰ ਜਾਂ ਜਿਹੜੇ ਥੋੜਾ ਕਮਜ਼ੋਰ ਵਰਗ ਆ ਉਹਨਾਂ ਦੇ ਨੂੰ ਲਾਲਚ ਦਿੰਦੇ ਆ ਤਾਂ ਕਿ ਇਹ ਲੋਕ ਪ੍ਰਭਾਵਿਤ ਹੋ ਕੇ ਚਲੇ ਜਾਣ ਪਰ ਇਹਨਾਂ ਦੇ ਹੱਥੇ ਸ਼ੋਸ਼ਣ ਹੁੰਦਾ ਤੁਸੀਂ ਇਹ ਗੱਲ ਨੂੰ ਅੱਗੇ ਵੀ ਸੰਸਦ ਵਿੱਚ ਵੀ ਠਾਇਆ ਸੀ ਜਦੋਂ ਮਾਰਕੀਟ ਤੋਂ ਸਾਡੀਆਂ ਬੀਬੀਆਂ ਆਈਆਂ ਤੇ ਅਸੀਂ ਇਹਨੂੰ ਹੁਣ ਵੀ ਆਉਣ ਵਾਲੇ ਸਮੇਂ ਸੰਸਦ ਤੇ ਠਾਵਾਂਗੇ ਬਾਬੇ ਲੜਕੀ ਕਿਸ ਵੀ ਜਿਹਦੇ ਭੇਜੇ ਇਹ ਵਿਸ਼ਾ ਤਾਂ ਸੀਰੀਅਸਾ ਮਿਲਦਾ ਹੀ ਨਹੀਂ ਇੰਡੀਆ ਤੋਂ ਮਿਲਣਾ ਸੀ ਪਰ ਸਾਰਾ ਕੁਝ ਧੋਖਾ ਹੀ ਸੀਗਾ ਇੱਥੋਂ ਦੁਬਈ ਲੱਗਾ ਦੁਬਈ ਤੋਂ ਜਿਹੜਾ ਹੈਗਾ ਇਹ ਹੋਰ ਮਲਕ ਜਾਰਡਨ ਜਾਰਡਨ ਦਾ ਕ੍ਰਿਕਟ ਜਾਰਡਨ ਦਾ ਕੁਝ ਸੀਰੀਅਸ ਹੈ ਸੀਰੀਅਸ ਹੈ ਕਹਿ ਕੇ ਇਸ ਤਰ੍ਹਾਂ ਇਹਨਾਂ ਨੂੰ ਹਾ ਗੁੰਮਰਾਹ ਕਰਦੇ ਰਹੇ ਪਰ ਇਹਨਾਂ ਦਾ ਅਸਲ ਜਿਹੜੀ ਸੀਗਾ ਇਹਨਾਂ ਦਾ ਤਾਂ ਮਕਸਦ ਵੀ ਮੈਂ ਭਾਂਡੇ ਮਾਜਣੇ ਆ ਮੈਂ ਸੇਵਾ ਕਰਨੀ ਹੈ ਡਿਊਟੀ ਕਰਨੀ ਹੈ ਮੈਨੂੰ ਮੇਰੇ ਪੈਸੇ ਦਿਓ ਕੋਰੋਨਾ ਨੇ ਪੈਸੇ ਦੀ ਦੇਣੇਆਂ ਵਸਦੇ ਕੁੱਟ ਕੇ ਨੂੰ ਜਲੀਲ ਕਰਦੇ ਸੀ ਸੋ ਐਸੋ ਜੰਪਰ ਕੇ ਕੀਤਾ ਸਾਡੇ ਕੋਲੋਂ ਦਾ ਪਰਿਵਾਰ ਆਇਆ ਸੀ 25 ਅਪ੍ਰੈਲ ਨੂੰ ਇਸ ਇਸ ਤਰ੍ਹਾਂ ਸਾਡੀ ਲੜਕੀ ਉੱਥੇ ਫਸ ਚੁੱਕੀ ਹੈ ਸੋ ਸਾਡੀ ਹੈਲਪ ਕੀਤੀ ਜਾਵੇ ਅਸੀਂ ਥਰੂ ਐਮਬੈਸੀ ਕਿੰਨੇ ਦਿਨਾਂ ਚੋਂ ਘਰ ਵਾਪਸ ਹੋਏਗੀ ਆ ਤਕਰੀਬਨ ਇਹ 19 ਮਈ ਨੂੰ ਆ ਗਿਆ 25 ਅਪ੍ਰੈਲ ਤੋਂ ਨਹੀਂ ਮੈਨੂੰ 25 ਦਿਨਾਂ ਦੇ ਵਿੱਚ ਘਰ ਵਾਪਸ ਹੋਊਗਾ ਲਗਾਤਾਰ ਪੰਜਾਬ ਦੇ ਨੌਜਵਾਨ ਜਿਹੜੇ ਸ਼ਿਕਾਰ ਹੋ ਰਹੇ ਠੱਗੀ ਦਾ ਘੰਟਾ ਦੀ ਕੀ ਕਰਨ ਚੁੱਕੇ ਨੇ ਇਹ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਜਾਓ ਜੰਮ ਜੰਮ ਕੇ ਜਾਓ ਅਸੀਂ ਜਾਣਾ ਕਿਤੇ ਪੜ੍ਹ ਲਿਖ ਕੇ ਜਾਓ ਥੋੜਾ ਆਦਮ ਵਿੱਚ ਸਤਕਾਰ ਥੋੜਾ ਹੋਵੇ ਸਾਡੇ ਮੁਲਕ ਦਾ ਆਦਮ ਵਿੱਚ ਸਤਕਾਰ ਹੋਵੇ ਸੋ ਜਦੋਂ ਅਸੀਂ 1 ਘੰਟਾ ਦੇ ਸਿਰੋ ਜਿਹੜੇ ਜਿਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ ਗੁੰਮਰਾਹ ਕਰਦੇ ਆ ਲੈ ਜਾਂਦੇ ਕਿਤੇ ਆ ਅੱਗੇ ਵੇਚ ਦਿੰਦੇ ਆ ਇਹ ਤਾਂ ਗੁਰੂ ਮਾਰ ਨੇ ਕਿਰਪਾ ਕਰਤੀ ਲੜਕੀ ਵਾਪਸ ਆ ਗਈ ਹੈ ਸੋ ਬਹੁਤ ਘਰਾਂ ਦੇ ਦਰਦ ਜਿਹੜੇ ਆ ਉਹ ਉਹ ਅਜਾ ਸ਼ਬਦਾਂ ਦੇ ਨਾਲ ਜਾਂ ਰੁਪਈਆਂ ਦੇ ਨਾਲ ਨਹੀਂ ਚੱਲਦੇ ਉਹਦੇ ਨਾਲ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ ਬੱਚਿਆਂ ਵਾਸਤੇ ਮਾਂ ਪਰਿਵਾਰ ਦੀ ਇੱਕ ਪਰਿਵਾਰ ਜਿਹੜਾ ਸੀਗਾ ਇਹ ਇਹ ਪਿਛਾਈ ਨਾਲ ਲਾਲਚ ਕਹੋ ਜਾਂ ਟਿੰਗੇ ਵੇਖ ਦੀ ਆਸ਼ ਕਰਕੇ ਸੋ ਇਹੋ ਜਿਹਾ ਸੀ ਕਿ ਇਹਨੇ ਕਿ ਸਾਨੂੰ ਕੋਈ ਇਹੋ ਜਿਹੇ ਸਬਜ਼ ਬਾਗ ਦਿਖਾਉਂਦਾ ਤੇ ਕਦੇ ਇਹੋ ਜਿਹੇ ਏਜੰਟਾਂ ਦੇ ਟਾਈ ਨਾਲ ਕਰੋ ਉਹਨਾਂ ਦੀਆਂ ਗੱਲਾਂ ਨਾ ਸੁਣੋ ਉਹ ਤੁਹਾਡੇ ਸਾਦਗੀ ਦਾ ਤੁਹਾਨੂੰ ਅਨਪੜਤਾ ਦਾ ਨਜਾਇਜ਼ ਫਾਇਦਾ ਠਾਉਂਦੇ ਬਾਬੇ ਜੀ ਪੰਜਾਬ ਦੇ ਡੀਜੀਪੀ ਨੂੰ ਮਿਲੇ ਸੀ ਕਿ ਉਸ ਤੋਂ ਬਾਅਦ ਕਰੈਵਲ ਜੰਟਾਂ ਦਾ ਕੋਈ ਕਾਰਵਾਈ ਨਹੀਂ ਹੋਇਆ ਨਾ ਟਰੈਵਲਰ ਜੰਟਾਂ ਤੇ ਕੋਈ ਜਦੋਂ ਬਾਹਰ ਜਾਂਦਾ ਕੋਈ ਜਾ ਕੇ ਦੱਸਦਾ ਨਹੀਂ ਡੀਜੀਪੀ ਨੂੰ ਨਾ ਕੋਈ ਵੀ ਅਸੀਂ ਅਸੀਂ ਜਾ ਕੇ ਕਿਹਾ ਮੈਂ ਗਲਤ ਹੁਣ ਜਿਹੜਾ ਹੈਗਾ ਵਿਕਟਮ ਆ ਉਹ ਖੜੇ ਉਹ ਸਾਰਿਆਂ ਦੇ ਉੱਤੇ ਹੋ ਜਾਂਦੀ ਹੈ ਜਦੋਂ ਬਾਹਰੋਂ ਆ ਜਾਂਦੇ ਬਹੁਤੇ ਲੜਕੇ ਸਾਡੇ ਮਾਪੇ ਆਉਂਦੇ ਆ ਕਿ ਬਾਬਾ ਜੀ ਸਾਡੀ ਹੈਲਪ ਕਰੋ ਕਰਦੇ ਆ ਮੁਰਗੇ ਜਦੋਂ ਆਉਂਦਾ ਹੁੰਦੇ ਉਹ ਜਾ ਕੇ ਦੱਸਦੇ ਵੀ ਨਹੀਂ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਦੱਸਣਾ ਨਹੀਂ ਚਾਹੁੰਦੇ ਫਿਰ ਉਹਦੇ ਜਾ ਕੇ ਡੀਜੀਪੀ ਕਰੂਗਾ ਬਾਬਾ ਜੀ ਕੀ ਕਰਨਗੇ ਉਹ ਕਿਸੀ ਇਹ ਜਿਹੜੀ ਗੇਮ ਆ ਸੀ ਬਾਰ ਬਾਰ ਖੇਡਦੇ ਸੋ ਜਦੋਂ ਉਹ ਬੰਦਾ ਫਸਦਾ ਹੁੰਦਾ ਉਦੋਂ ਹੀ ਅਸੀਂ ਪਰਸ ਕੋ ਜਾਣੇ ਉਦੋਂ ਬਾਬਾ ਜੀ ਕੋ ਆਉਂਦੇ ਕਿਉਂਕਿ ਜਿੰਨਾ ਚਿਰ ਹੈਗਾ ਨੰਗੇ ਬੰਦਾ ਸਾਡੂ ਪੈਸੇ ਲੱਗ ਗਿਆ ਤੇ ਕਿਸੇ ਨੂੰ ਵੀ ਇਤਰਾਜ ਨਹੀਂ ਹੁਣ ਤੱਕ ਬਾਬਾ ਜੀ ਕਿੰਨੀਆਂ ਕੋ ਲੜਕੀਆਂ ਜਿਹੜੇ ਜੇਪ ਨੂੰ 100 ਦੇ ਕਰੀਬ ਜਿਹੜੇ ਹੈਗੇ ਲੜਕੇ ਲੜਕੀਆਂ ਵਾਪਸ ਆ ਚੁੱਕੇ ਆ ਜਿੱਥੇ ਜਿੱਥੇ ਵੀ ਸਾਨੂੰ ਮੈਸੇਜ ਆਉਂਦਾ ਜਾਂ ਸਾਡੇ ਨਾਲ ਸੰਪਰਕ ਕਰਦੇ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹ ਅਰ ਵਾਪਸ ਆਵੇ ਕਿਉਂਕਿ ਏ ਸਾਡਾ ਕਿਤੇ ਵੀ ਚੱਲ ਗਿਆ ਇਹੋ ਜਿਹਾ ਧੋਖਾ ਕਿਸੇ ਨਾਲ ਵੀ ਹੋ ਸਕਦਾ ਪਰ ਉਹਦੇ ਉਹਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ ਹੈ ਕੋਸ਼ਿਸ਼ ਕਰਦੇ ਆ ਕਿ ਉਹਦੀ ਪੂਰੀ ਹੈਲਪ ਕੀਤੀ ਜਾਵੇ ਤੇ ਸਾਡੇ ਕੋਲ ਇੱਕ ਹੁਣ ਵੀ ਇਹ ਬੱਚਾ ਜਿਹੜਾ 22 ਸਾਲ ਤੋਂ ਵਾਪਸ ਨਹੀਂ ਆ ਸਕਿਆ ਉਹ ਉਹਦੇ ਵੀ ਪਾਸਪੋਰਟ ਦਾ ਰੌਲਾ ਕੋਈ ਸਮੱਸਿਆ ਹੈ ਉਹ ਅਸੀਂ ਸਾਂਝੀ ਕਰ ਰਹੇ ਹਾਂ ਨਾਲੇ ਸਮਝੂ ਵਾਪਸ ਹੋਊ ਕਿਉਂਕਿ ਸਾਡਾ ਫਰਜ਼ ਹੈ ਕਿ ਸਾਡੇ ਕੋਲ ਕੋਈ ਵੀ ਦਰਦ ਲੈ ਕੇ ਆਉਂਦਾ ਸਾਨੂੰ ਕੋਈ ਗੱਲ ਦੱਸਦਾ ਅਸੀਂ ਉੱਥੇ ਕੁਝ ਕਰ ਸਕਦੇ ਆ ਹੈਲਪ ਕਰ ਸਕਦੇ ਆ